ਜਮਾ ਨਵਾਂ ਟਰੈਕਟਰ ਕਹਿ ਲਈਏ, ਲਿਫਾਫੇ ਲਫੂਫੇ ਵੀ ਜਿਵੇਂ ਏਜੰਸੀ ਚੋਂ ਆਏ ਨੇ ਉਵੇਂ ਹੀ ਨੇਗੇ।
ਇਹ ਤਾਂ ਟਰੈਕਟਰ ਹੀ ਉਹ ਨਵਾਂ ਹੈ, ਇਹ ਤਾਂ ਟਰੈਕਟਰ 149 ਘੰਟੇ ਚੱਲਿਆ।
ਲੈ ਬਾਈ ਜੀ।
23 ਮਾਡਲ ਹੈ, 149 ਘੰਟੇ ਚੱਲਿਆ।
ਠੀਕ ਹੈ ਜੀ, 1.5 ਲੱਖ ਰੁਪਏ ਦਾ ਸਿੱਧਾ ਫਾਇਦਾ ਹੋ ਹੀ ਜਾਊਗਾ ਨਾ ਤਕਰੀਬਨ।
ਹਾਂ, ਹੋ ਗਿਆ। ਏਜੰਸੀ ਤੋਂ ਬਾਹਰ ਨਿਕਲ ਸਾ 1.5 ਲੱਖ ਦਾ, ਜਿਹੜਾ ਲੱਖ ਉੱਡ ਗਿਆ ਅਗਲੇ ਦਾ, ਜਿਹੜਾ ਲੈ ਜਾਣਾ ਉਹਨੂੰ ਕੋਈ ਘਾਟਾ ਨਹੀਂ।
ਠੀਕ ਹੈ, 400। ਇਹ ਵੀ 14 ਮਾਡਲ ਹੈ, ਇਹ ਵੀ ਹੈ ਨਾ ਬਾਈ?
ਹਾਂ, ਇਹ ਵੀ 14 ਮਾਡਲ ਆ। ਹਾਂ, ਇਹ ਨੰਬਰ ਪੰਜਾਬ ਆ ਬਠਿੰਡੇ ਦਾ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਇਹ ਬਠਿੰਡੇ ਦਾ ਨੰਬਰ ਹੈਗਾ
ਟਾਇਰ ਇਹਦੇ ਚਾਰੇ ਨਾਲ ਦੇ ਆ।
ਨਾ, ਇਹਦੀ ਵੀ ਪੂਰੇ ਓਕੇ ਰਿਪੋਰਟ ਚ ਆ ਗਈ। ਤੇ ਮਾਡਲ ਹੈਗਾ ਬਾਈ ਇਹ?
ਇਹ 22, ਇਹ 1600 ਘੰਟਾ ਚੱਲਿਆ।
ਠੀਕ ਹੈ, ਲੈ ਵੀ ਇਹ 1600 ਘੰਟਾ ਚੱਲਿਆ, ਇਹ 22 ਮਾਡਲ ਹੈਗਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਗੁਰਪ੍ਰੀਤ ਆਪਣੇ ਨਾਲ ਆ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਬਈ? ਬਹੁਤ ਵਧੀਆ।
ਠੀਕ ਹੈ ਬਾਈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ?
ਪੰਜ ਟਰੈਕਟਰ ਆ ਬਈ ਆਪਣੇ ਕੋਲ ਅੱਜ।
ਪੰਜੇ ਕਿਹੜੇ ਨੇਗੇ? ਨੀਲੇ।
ਸੋਨਾਲੀਕਾ ਤਿੰਨ ਤਾਂ ਤੇ ਦੋ ਏਸੀ ਆ।
ਹਾਂਜੀ, ਨੀਲੇ ਮੋਰੀ ਨੇ।
ਹਾਂ,
ਠੀਕ ਹੈ, ਲੈ ਵੀ ਸਾਰੇ ਦੇਖ ਸਕਦੇ ਹੋਗੇ, ਸਾਰੇ ਜਿਹੜੇ ਨੀਲੇ ਮੋਰੀ ਨੇ ਅੱਜ ਬਾਈ ਕੋਲੇ।
ਆਪਾਂ ਜ਼ਿਆਦਾਤਰ ਸੋਨਾਲੀਕਾ ਦੀ ਸ਼ੌਕੀਨ ਆ।
ਸੋਨਾਲੀਕਾ ਦਾ ਕਿੰਗ ਆ ਨਾ ਬਾਈ।
ਹਾਂ,
ਠੀਕ ਆ ਬਾਈ ਜੀ। ਜੇ ਕਿਸੇ ਨੇ ਵੇਚਣਾ ਹੋਵੇ ਬਾਈ ਜੀ?
ਕੋਈ ਹੋਰ ਕੋਈ ਗੱਲ ਨਹੀਂ ਬਈ, ਖਰੀਦ ਲਾਂਗੇ।
ਠੀਕ, ਖਰੀਦ ਵੀ ਲਓਗੇ।
ਹਾਂ, ਨੰਬਰ ਦੱਸਾਂਗੇ ਵੀਡੀਓ ਚ ਤੇ ਫੋਟੋਆਂ ਭੇਜ ਕੇ, ਕੋਈ ਗੱਲ ਨਹੀਂ, ਕੋਈ ਵੀ ਟਰੈਕਟਰ ਖਰੀਦ ਲਓ।
ਠੀਕ ਆ ਬਾਈ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ। ਤੇ ਪਹਿਲਾਂ ਕਿਹੜੇ ਤੋਂ ਸਟਾਰਟ ਕਰੀਏ ਬਾਈ?
ਸੋਨਾਲੀਕਾ 50 ਦਾ 13 ਮਾਡਲ,
ਠੀਕ ਹੈ, ਲੈ ਵੀ ਸੋਨਾਲੀਕਾ 50 ਦਾ 13 ਮਾਡਲ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਫਰੰਟ ਟਾਇਰ ਤਾਂ ਨਵੀਂ ਨੇ ਨਾ ਬਾਈ ਜੀ?
ਚਾਰੇ ਟਾਇਰ ਹੀ ਨਵੇਂ ਆ ਬਈ।
ਠੀਕ ਹੈ, ਚੌਕੜਾ ਟਾਇਰ ਤਾਂ ਨਵੀਂ ਹੈ, 14 ਦੇ ਟਾਇਰ ਆ ਨਾ ਬਾਈ?
ਹਾਂ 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 ਹਾਂ, ਚੱਲ।
ਠੀਕ ਹੈ, ਲੈ ਵੀ ਫਰੰਟ ਜਹਾਜ਼ੀ ਟਾਇਰ ਨੇਗੇ। ਰੰਗ ਪੇਂਟ ਬਾਈ ਜੀ?
ਓਕੇ ਬਈ, ਮਾੜਾ ਮੋਟਾ ਵੱਜਿਆ ਬਸ, ਮਾੜਾ ਮੋਟਾ ਥੱਲੇ ਮਗੜਾ ਮੁੜਾ ਜਾਣਾ।
ਠੀਕ ਹੈ, ਲੈ ਬਾਈ ਜੀ, ਬਾਈ ਨੇ ਪਹਿਲੀ ਦੱਸਤਾ ਵੀ ਮਾੜਾ ਮੋਟਾ ਮਗਰਾਟਾਂ 'ਚ ਹੋਇਆ ਹੋਇਆ ਹੈਗਾ, ਜ਼ਿਆਦਾ ਟੱਚਿੰਗ ਤਾਂ ਨਹੀਂ ਹੈਗੀ ਬਾਈ?
ਨਹੀਂ ਨਹੀਂ, ਇਸ ਇੰਜਣ ਤੇ ਕਿਤੇ ਨਹੀਂ ਹੈ, ਨਾ ਸ਼ੋਅ ਤੇ ਹੈ।
ਠੀਕ ਹੈ ਬਾਈ, ਨਾ ਸੋ ਤੇ ਹੈਗੀ, ਗਾਰੰਟੀ ਵਾਲਾ ਕੰਮ ਹੈਗਾ ਕਰੀਏ ਨਾ ਬਾਈ। 13 ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
ਡਿਮਾਂਡ 4.30 ਹੈ, ਦੇ ਦੇ 4.10 ਦਾ, ਹੋਰ ਲੈਸ ਕਰਦੇ ਆ ਕੋਈ ਵੀਡੀਓ ਦੇਖ ਕੇ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ 4,10,000 ਦਾ। ਇੰਜਨ ਗੇਅਰ ਦਾ ਕੋਕਾ ਬਾਈ?
ਬਈ ਓਕੇ, ਪਾ ਕੇ ਲੈ ਜਾਣ ਭਾਵੇਂ, ਬਕਾਇਦਾ ਵੀਡੀਓ ਹੈ, ਉਹ ਵੀ ਦਿਖਾ ਦੂੰਗਾ।
ਠੀਕ ਆ, ਬਕਾਇਦਾ।
ਹਾਂ,
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਜਮਾ ਨਵਾਂ ਟਰੈਕਟਰ ਕਹਿ ਲਈਏ, ਲਿਫਾਫੇ ਲਫੂਫੇ ਵੀ ਜਿਵੇਂ ਏਜੰਸੀ ਚੋਂ ਆਏ ਨੇ ਉਵੇਂ ਹੀ ਨੇਗੇ।
ਇਹ ਤਾਂ ਟਰੈਕਟਰ ਹੀ ਉਹ ਨਵਾਂ ਹੈ, ਇਹ ਤਾਂ ਟਰੈਕਟਰ 149 ਘੰਟੇ ਚੱਲਿਆ।
ਲੈ ਬਾਈ ਜੀ, ਠੀਕ ਹੈ ਜੀ।
23 ਮਾਡਲ ਹੈ, 149 ਘੰਟੇ ਚੱਲਿਆ। ਦਿਖਾ ਦੇ ਮੀਟਰ ਵੀ ਚਲਾ ਕੇ, ਕੋਈ ਚੱਕਰ।
ਲੈ ਬਾਈ ਜੀ, ਲੈ ਵੀ ਮੀਟਰ ਚਲਾ ਕੇ ਵੀ ਦਿਖਾ ਦਿੰਦੇ ਤੁਹਾਨੂੰ। ਹਾਂ, 150 ਘੰਟੇ ਚੱਲਿਆ ਹੋਇਆ ਲੈ ਬਾਈ ਜੀ ਪੂਰਾ, ਦੇਖ ਸਕਦੇ ਹੋਗੇ।
ਹਾਂ, ਬਸ ਇੰਨਾ ਕੁ ਚੱਲ ਗਿਆ ਉਹ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮੈਟਿੰਗ ਮੂਟਿੰਗ ਵਗੈਰਾ ਪੂਰੀ ਹੋਈ ਹੋਈ ਹੈਗੀ। ਕਹਿ ਲਈ ਹੈ ਨਾ, ਜੇ ਏਜੰਸੀ 'ਚ ਜਾ ਕੇ ਟਰਾਈ ਮਾਰਿਆ ਹੈ ਨਾ ਬਾਈ।
ਕੁਛ ਨਹੀਂ ਬਈ, ਅਗਲੇ ਦਾ ਘਟ ਗਿਆ ਲੱਖ ਰੁਪਏ ਜਰਾ ਸੀ, ਉਵੇਂ ਪਿਆ ਹੈ, ਚੱਲੇ ਨਹੀਂ, 150 ਘੰਟੇ ਦਾ ਕੀ ਹੁੰਦਾ।
ਠੀਕ ਹੈ, ਲੈ ਬਾਈ ਜੀ, ਲੱਖ ਰੁਪਏ ਦਾ ਫਾਇਦਾ ਹੋ ਗਿਆ ਨਾ, ਮੱਖੀ ਜਿੰਨਾ ਦਾਗ ਵੀ ਨਿਕਲ ਗਿਆ ਨਾ ਬਾਈ।
ਹਾਂ, ਜਮਾ ਕਿਸੇ ਪਾਸੇ ਨਹੀਂ ਹੈ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ 23 ਮਾਡਲ, 13 ਦੇ ਟਾਇਰਾਂ ਚ ਨਾ ਬਾਈ ਜੀ ਇਹ?
23। ਹਾਂ,
ਠੀਕ ਆ ਜੀ। ਲੈ ਵੀ 13 ਦੇ ਟਾਇਰਾਂ ਚ, ਸਿੰਗਲ ਡਿਸਟ੍ਰੀਬਿਊਟਰ ਆ ਬਾਈ ਜੀ?
Double
Double distributor, double clutch ਚ।
ਡਬਲ ਡਬਲ ਟੌਪ ਮਾਡਲ ਹੈ।
ਠੀਕ ਹੈ ਜੀ। ਲੈ ਵੀ ਡਬਲ ਕਲੱਚ, ਟੌਪ ਮਾਡਲ ਆ, ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂ ਨਾ ਬਾਈ?
ਐਨਓਸੀ ਮਿਲ ਜੂ, ਪਹਿਲੀ ਫਸਟ ਪਾਰਟੀ ਦੀ ਹੈ, ਸਰਸੇ ਦਾ।
ਠੀਕ ਹੈ ਜੀ। ਵੀ ਸਰਸੇ ਦਾ ਨੰਬਰ ਆ, ਕੰਡੀਸ਼ਨ ਚੈੱਕ ਕਰ ਲਓ, ਜਮਾ ਨਵਾਂ ਟਰੈਕਟਰ ਹੈਗਾ। 1.5 ਤੋਂ 2 ਲੱਖ ਰੁਪਏ, 1.5 ਲੱਖ ਰੁਪਏ ਦਾ ਸਿੱਧਾ ਫਾਇਦਾ ਹੋ ਹੀ ਜਾਊਗਾ ਨਾ ਤਕਰੀਬਨ।
ਹਾਂ, ਹੋ ਗਿਆ। ਏਜੰਸੀ ਤੋਂ ਬਾਹਰ ਨਿਕਲ ਸਾ 1.5 ਲੱਖ ਦਾ, ਜਿਹੜਾ ਲੱਖ ਉੱਡ ਗਿਆ ਅਗਲੇ ਦਾ, ਜਿਹੜਾ ਲੈ ਜਾਣਾ ਉਹਨੂੰ ਕੋਈ ਘਾਟਾ ਨਹੀਂ।
ਠੀਕ ਹੈ, ਠੀਕ ਹੈ। ਲੈ ਵੀ ਜਿਹਨੇ ਲਿਜਾਣਾ ਉਹਨੂੰ ਕੋਈ ਘਾਟਾ ਨਹੀਂ ਹੈਗਾ। ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ 5.65 ਹੈ,
ਠੀਕ ਹੈ ਜੀ, ਮੌਕੇ ਤੇ?
ਦੇ ਦਾਂਗੇ 540 ਦਾ।
ਠੀਕ ਹੈ, ਲੈ ਵੀ 5,40,000 ਦਾ। ਫਿਰ ਤਾਂ ਇਸ ਹਿਸਾਬ ਨਾਲ ਤਾਂ ਹੈਗਾ ਗਾ 6 6.5 ਦਾ ਨਾ ਨਵਾਂ।
ਟਰੈਕਟਰ 'ਚ ਕੋਈ ਤਸਾ ਨਹੀਂ ਹੈ। ਨਵਾਂ ਦੋ ਦੋ ਤਿੰਨ ਭੰਤੇ ਬਈ ਇਹ।
ਠੀਕ ਆ।
ਹਾਂ, 6 ਦਾ ਕੋਈ ਸਵਾ ਦਾ।
ਠੀਕ ਆ, ਮਤਲਬ ਕੈਟਾਗਰੀ ਵੱਧ ਵੱਧ ਚ ਆ ਜਾਂਦਾ, 39 HP ਚ ਆ ਗਿਆ।
ਹਾਂ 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 ਹਾਂ।
ਅੱਗੇ ਹੈਗਾ ਬਾਈ ਜੀ ਏਸ।
ਏਸੀ ਆ 450, 14 ਮਾਡਲ ਹੈ।
ਠੀਕ ਹੈ ਜੀ, ਲੈ ਵੀ ਏਸੀ 400। ਠੀਕ ਹੈ ਜੀ, 14 ਮਾਡਲ ਹੈਗਾ, 16 ਦੇ ਟਾਇਰਾਂ ਚ ਨਾ ਬਾਈ?
ਹਾਂ, 16 ਵਾਲੇ।
ਠੀਕ ਹੈ ਜੀ, ਲੈ ਵੀ 16 ਦੇ ਟਾਇਰਾਂ ਚ, ਹਰਿਆਣਾ ਨੰਬਰ ਹੈਗਾ।
ਹਾਂ।
ਐਨਓਸੀ ਮਿਲ ਜੂ ਹੈ ਬਾਈ?
ਹਾਂ, ਇਹਨੂੰ ਸੀ ਮਿਲ।
ਠੀਕ ਆ ਬਾਈ ਜੀ, ਉਹ ਵੀ ਬਾਕੀ ਚੈੱਕ ਕਰ ਸਕਦੇ ਬਾਈ ਜੀ। ਸੈਂਟਰ ਗੇਅਰ ਹੈਗਾ, ਇੰਜਨ ਗੇਅਰ ਬਾਈ?
ਭਾਈ ਆਪਣੇ ਮਨ ਤਾਂ ਓਕੇ ਆ, ਆਪਦੀ ਤਸੱਲੀ ਕਰ ਲਿਆ ਅਗਲਾ।
ਠੀਕ ਆ ਬਾਈ, ਪਰ ਕਾਪੀ ਕਾਗਜ਼ਾਂ ਦੀ ਗਾਰੰਟੀ ਆ ਉਰੇ ਆ ਕੇ ਇੱਕ ਵਾਰੀ।
ਹਾਂ, ਕਾਗਜ਼ਾਂ ਦੀ ਫੁੱਲ ਗਾਰੰਟੀ ਹੈ। ਕਾਗਜ਼ਾਂ ਦੀ 20 ਸਾਲ ਰੱਖ ਲੈ ਭਾਵੇਂ ਟਰੈਕਟਰ, ਆਪਣੇ ਕਾਗਜ਼ਾਂ ਦੇ ਉਹਨਾਂ ਜ਼ਿਕਰ ਜ਼ਿੰਮੇਦਾਰ, ਟੁੱਟੂਗਾ ਮੇਰਾ ਟੁੱਟੂਗਾ।
ਠੀਕ ਆ ਬਾਈ ਜੀ, ਜਿਵੇਂ ਆਪਾਂ ਕਹਿ ਲਈਏ ਬਾਈ ਜੀ, ਇੱਕ ਵਾਰੀ ਜੋ ਕੇ ਜ਼ਰੂਰ ਟਰੈਕਟਰ ਲੈ ਕੇ ਜਾਓ ਨਾ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਾਵਰ ਸਟੀਅਰਿੰਗ ਚ ਆ, ਤੇ ਮਾਡਲ ਹੈਗਾ ਬਾਈ ਜੀ ਇਹ 14, ਤੇ ਡਿਮਾਂਡ ਬਾਈ ਜੀ?
14। ਡਿਮਾਂਡ ਇਹਦੀ ਹੈਗੀ 2.5 ਲੱਖ, 252 ਦੇ ਦਾਂਗੇ 2,40,000 ਦਾ।
ਠੀਕ ਹੈ ਜੀ। ਠੀਕ ਹੈ, ਲੈ ਵੀ 2,40,000 ਦਾ ਬਾਕੀ।
ਕੋਈ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰ ਦਾਂਗੇ।
ਠੀਕ ਹੈ, ਲੈ ਬਾਈ ਜੀ, ਵੀਡੀਓ ਦੇਖ ਕੇ ਆਉਂਗੇ ਤਾਂ ਹੋਰ ਲੈਸ ਕਰ ਦੂਗਾ ਬਾਈ। ਅੱਗੇ ਹੈਗਾ ਏਸ DI 450, ਇਹ ਵੀ 14 ਮਾਡਲ ਹੈ, ਇਹ ਵੀ ਹੈ ਨਾ ਬਾਈ?
ਹਾਂ, ਇਹ ਵੀ 14 ਮਾਡਲ ਆ। ਹਾਂ, ਇਹ ਨੰਬਰ ਪੰਜਾਬ ਆ ਬਠਿੰਡੇ ਦਾ।
ਠੀਕ ਹੈ ਜੀ। ਠੀਕ ਹੈ ਜੀ, ਲੈ ਵੀ ਇਹ ਬਠਿੰਡੇ ਦਾ ਨੰਬਰ ਹੈਗਾ।
ਟਾਇਰ ਇਹਦੇ ਚਾਰੇ ਨਾਲ ਦੇ ਆ।
ਨਾਲ ਦੇ ਟਾਇਰ?
ਹਾਂ, ਨਾਲ।
ਲੈ ਬਾਈ ਜੀ, ਨਾਲ ਦੇ ਟਾਇਰ ਨੇਗੇ, ਫਿਰ ਤਾਂ ਮੈਨੂੰ ਲੱਗਦਾ ਚਾਲ ਚਲਾਵਾ ਵੀ ਬਹੁਤ ਘੱਟ ਚੱਲਿਆ ਹੋਊ ਨਾ ਬਾਈ ਜੀ?
ਹਾਂ ਹਾਂ, ਬਹੁਤ ਘੱਟ ਚੱਲਿਆ।
ਠੀਕ ਆ, ਲੈ ਬਾਈ ਜੀ, ਪਹਿਲੇ ਘਰ ਦੀ ਲਾ ਲਓ ਬਾਈ ਜੀ, ਕੋਕਾ ਪੀਸ ਲਾ ਲਓ ਪੂਰਾ ਐਨ ਓਕੇ ਰਿਪੋਰਟ ਦਾ।
ਹਾਂ ਹਾਂ ਹਾਂ, ਚਾਰੇ ਟਾਇਰ ਹੀ ਨਾਲ ਦੇ ਆ।
ਠੀਕ ਆ ਬਾਈ ਜੀ।
ਟਾਇਰ 60 65 ਪੈਸੇ ਪਏ ਹੋਣਗੇ, 65 ਪੈਸੇ ਟਾਇਰ ਪਏ ਆ।
ਠੀਕ ਆ ਬਾਈ ਜੀ, ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋਗੇ। 14 ਮਾਡਲ ਆ, ਇਹਦੀ ਡਿਮਾਂਡ ਬਾਈ ਜੀ?
ਬੈਟਰੀ ਇਹਦੀ ਜਮਾ ਨਵੀਂ ਆ, ਪੰਪ ਲਿਫਟ ਨਵਾਂ ਲੱਗਿਆ, ਫੁੱਲ ਫੁੱਲ ਜਮਾ ਗਾਰੰਟੀ ਹੈ ਇਸ ਟਰੈਕਟਰ ਦੀ।
ਠੀਕ ਠੀਕ ਹੈ ਜੀ, ਝੋਟਾ ਟਰੈਕਟਰ ਹੀ ਗਲੀ ਆ ਬਾਈ।
ਹਾਂ ਜਮਾ, ਹਾਂ।
ਠੀਕ ਹੈ ਜੀ।
ਡਿਮਾਂਡ ਇਹਦੀ 295 ਆ, 2,80,000 ਦਾ ਦੇ ਦਿਆਂਗੇ।
ਠੀਕ ਹੈ, ਇਹ ਹੈਗਾ ਬਾਈ ਜੀ 2,80,000 ਦਾ, 14 ਮਾਡਲ, ਬਠਿੰਡੇ ਦਾ ਨੰਬਰ, ਉਹ ਹੈਗਾ 2,40,000 ਰੁਪਏ ਦਾ।
ਹਾਂ,
ਠੀਕ ਹੈ ਬਾਈ ਜੀ, ਤੇ ਅਗਲਾ ਬਾਈ ਜੀ?
ਸੋਨਾਲੀਕਾ 35 22 ਮਾਡਲ।
ਲੈ ਬਾਈ, ਕਿੱਥੋਂ ਲੱਭ ਕੇ ਲਿਆਉਣਾ ਕੋਰੇ ਕੋਰੇ ਟਰੈਕਟਰ, ਜਮਾ ਨਵਾਂ ਟਰੈਕਟਰ ਬਈ।
ਕੋਈ ਮਾੜਾ ਟਰੈਕਟਰ ਵਿਕਦਾ ਨਹੀਂ ਯਾਰ।
ਇਹ ਵੀ ਤੁਸੀਂ ਦੇਖ ਸਕਦੇ ਹੋ ਬਈ, ਜਮਾ ਕੋਕਾ ਪੀਸ ਹੈਗਾ, ਹਰਿਆਣਾ ਨੰਬਰ ਚ ਹੈਗਾ, ਪਾਵਰ ਸਟੀਅਰਿੰਗ ਆ ਬਾਈ ਜੀ, ਕੰਡੀਸ਼ਨ ਇਹਦੀ ਵੀ ਪੂਰੀ ਓਕੇ ਰਿਪੋਰਟ ਚ ਆ ਗਈ। ਤੇ ਮਾਡਲ ਹੈਗਾ ਬਾਈ ਇਹ?
ਇਹ 22, ਇਹ 1600 ਘੰਟਾ ਚੱਲਿਆ।
ਠੀਕ ਹੈ, ਲੈ ਵੀ ਇਹ 1600 ਘੰਟਾ ਚੱਲਿਆ, ਇਹ 22 ਮਾਡਲ ਹੈਗਾ, ਤੇ ਟਾਇਰ ਇਹਦੇ ਵੀ ਨਾਲ ਦੀ ਬਾਈ?
ਹਾਂ ਹਾਂ, ਨਾਲ ਦੇ।
ਠੀਕ ਹੈ, ਕਿੰਨੇ ਕੁ ਪੈਸੇ ਪਏ ਹੋਣਗੇ ਬਾਈ ਜੀ?
ਟਾਇਰ ਹੋਣਗੇ 80 ਪੈਸੇ, 75 80 ਪੈਸੇ।
ਠੀਕ ਹੈ, ਲੈ ਵੀ 75 80 ਪੈਸੇ ਟਾਇਰ ਪੈਣਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਦੀ 495 ਹੈ, ਇਹ ਦੇ ਦਾਂਗੇ ਆਪਾਂ 70 ਦਾ।
ਠੀਕ ਹੈ ਜੀ।
ਮੌਕੇ ਤੇ ਵੀਡੀਓ ਦੇਖ ਕੇ ਹੋਰ ਲੈਸ ਕਰ ਦਾਂਗੇ।
4 ਲੱਖ। ਠੀਕ ਹੈ, ਲੈ ਵੀ ਮੌਕੇ ਤੇ ਹੋਰ ਵੀ ਲੈਸ ਹੋ ਜੂ।
ਹਾਂ, ਟਰੈਕਟਰ ਨਵਾਂ ਹੈ।
ਜਿਹੜੇ ਟਰੈਕਟਰ ਦਿਖਾਏ ਵੀ ਇਹਨਾਂ ਨੇ ਟਰੈਕਟਰ ਵੀ ਕੱਟੇ ਜਾਓ।
ਹਾਂ, ਟਰੈਕਟਰ ਬਾਈ ਸਾਰੇ ਟਰੈਕਟਰਾਂ ਨਾਲ ਕੱਟਿਆ ਜਾਊ।
ਠੀਕ ਹੈ, ਟਰੈਕਟਰ ਲੋਨ ਵਗੈਰਾ ਦੀ ਫੈਸਿਲਿਟੀ?
ਲੋਨ ਵਗੈਰਾ ਹੋ ਜੂ ਸਾਰਿਆਂ ਤੇ।
ਠੀਕ ਹੈ ਜੀ, ਐਨਓਸੀ?
ਐਨਓਸੀ ਮਿਲ ਜੂ।
ਠੀਕ ਹੈ ਬਾਈ ਜੀ। ਤੇ ਆਹ ਦੇਖ ਲਓ ਬਾਈ ਜੀ, ਆਹ ਜਵਾਕ ਕਹਿੰਦਾ ਮੇਰੀ ਫੋਟੋ ਲਿਆ ਦੇ। ਠੀਕ ਹੈ, ਠੀਕ ਠੀਕ ਆ, ਅੱਜ ਛੁੱਟੀ ਜਾਣਾ ਸਕੂਲੋਂ।
ਇਹ ਅੱਜ ਕਹਿੰਦਾ ਨਾਲ ਜਾਣਾ ਰੈਡੀ ਸਕੂਲੋਂ ਛੁੱਟੀਆਂ ਸੀ ਅੱਜ।
ਤੇ ਮੋਬਾਈਲ ਨੰਬਰ ਬਾਈ ਗੁਰਪ੍ਰੀਤ?
95922 19530।
ਠੀਕ ਆ ਬਾਈ ਜੀ। ਇੱਥੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਬਾਈ ਜੀ?
ਟਰੈਕਟਰ ਆਪਣੇ ਇੱਥੇ ਹੁੰਦੇ ਬਾਈ, ਖੰਡਾ ਚੌਂਕ ਕੋਲ ਨੌਰਾ ਮੰਡੀ ਆਪਣੀ ਭਾਰਤ ਪੰਪ ਦੇ ਸਾਹਮਣੇ।
ਠੀਕ ਆ ਬਾਈ। ਠੀਕ ਹੈ ਲੈ ਵੀ ਉਹ ਸਾਹਮਣੇ ਦੇਖ ਸਕਦੇ ਹੋਗੇ ਭਾਰਤੀ ਪੈਟਰੋਲ ਪੰਪ ਸਾਹਮਣੇ ਹੈਗਾ ਤੇ ਇੱਥੇ ਬਾਈ ਦੀ ਮੰਡੀ ਹੁੰਦੀ ਹੈਗੀ।
ਹਰ ਦਿਨ ਜਦੋਂ ਮਰਜ਼ੀ ਆ ਸਕਦੇ ਆ, ਫੋਨ ਕਰਕੇ ਜਦੋਂ ਮਰਜ਼ੀ ਆ ਜਾਓ।
ਠੀਕ ਆ ਬਾਈ ਜੀ। ਠੀਕ ਆ। ਇਹਨਾਂ ਤੋਂ ਬਿਨਾਂ ਬਾਈ ਘਰੇ ਹੋਰ ਟਰੈਕਟਰ?
ਟਰੈਕਟਰ ਇਹਨਾਂ ਤੋਂ ਬਿਨਾਂ ਬਾਈ 45 ਦਾ ਸੋਨਾਲੀਕਾ ਖੜਾ 18 ਮਾਡਲ, ਨਾਲ ਦੇ ਟਾਇਰ 40 45 5 ਪੈਸੇ।
ਠੀਕ ਆ ਜੀ। ਠੀਕ ਆ ਜੀ।
ਟਰੈਕਟਰ ਫੁੱਲ ਰੇਟ ਚ ਹੈ, ਜਮਾਂ ਨਵਾਂ ਟਰੈਕਟਰ 4 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ, 4 ਲੱਖ ਰੁਪਏ।
ਹਾਂ।
ਠੀਕ ਹੈ ਜੀ। ਤੇ ਮਾਡਲ ਹੈਗਾ ਜੀ 19 ਮਾਡਲ।
ਅਰਜਨ ਖੜਿਆ 19 ਮਾਡਲ ਹੈ। ਹਾਂ, ਅਰਜਨ ਖੜਿਆ 19 ਮਾਡਲ, ਟਾਇਰ ਚਾਰੇ ਨਵੇਂ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਾਂ 480 ਦੇ ਦਾਂਗੇ। ਸੈਂਟਰ ਗੇਅਰ ਹੈ।
ਤੇ ਕਿਹੜਾ ਕਿਹੜਾ ਗਾ ਬਾਈ ਜੀ? 555, 605।
605। ਹਾਂ।
ਠੀਕ ਆ ਬਾਈ ਜੀ। ਤੇ ਹੋਰ ਤਾਂ ਨਹੀਂ ਹੈਗਾ ਬਾਈ ਇਹਨਾਂ ਤੋਂ ਬਿਨਾਂ?
ਨਾ ਹੋਰ।
ਠੀਕ ਆ ਬਾਈ ਜੀ। ਠੀਕ ਆ ਬਾਈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ, ਧੰਨਵਾਦ।
ਤੇ ਲੋ ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾਗਾ, ਠੀਕ ਹੈ, ਜਾਂ ਵੇਚਣਾਗਾ, ਬਾਈ ਦਾ ਸਕਰੀਨ ਉੱਪਰ ਨੰਬਰ ਆ, ਕਰ ਲਓ ਸੰਪਰਕ। ਧੰਨਵਾਦ।